ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਮੱਝ ਆ ਟੌਪ ਦੀ ਤੇ ਇੱਕ ਨੀਲੀ ਰਾਵੀ ਕੱਟਾ ਗਾ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਬਾਈ, ਠੀਕ ਠਾਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਇਕਬਾਲ ਸਿੰਘ, ਅਸੀਂ ਫੇਰਵਾਈ ਵਾਲੇ ਵੱਜਦੇ ਹਾਂ ਜੀ।
ਹੂੰ ਠੀਕ ਹੈ।
ਠੀਕ ਹੈ ਜੀ, ਤੇ ਐਡਰੈਸ ਸਾਡਾ H D F C bank ਦੇ ਕੋਲੇ ਭਦੌੜ।
ਠੀਕ ਹੈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ ਹਾਂਜੀ, ਬਿਲਕੁਲ ਤਿੰਨ ਕੁਣੀ ਦੇ ਨੇੜੇ ਆ ਘਰ।
ਠੀਕ ਹੈ, H D F C bank ਦੇ ਨਾਲ ਹੀ ਆ ਨਾ।
ਹਾਂਜੀ ਬਿਲਕੁਲ ਨਾਲ।
ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਪੰਜ ਅਠੱਤਰ ਸਤਾਸੀ ਅੱਠ ਸੌ ਅੱਠ, ਅਠਾਨਵੇਂ ਸੱਤ ਤੇਈ ਚੁਰਾਨਵੇਂ ਦੋ ਸੌ ਨੌ।
ਹੂੰ ਠੀਕ ਹੈ ਬਾਈ। ਹੂੰ ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜੇ ਸੂਏ ਸੂੰਦੀ ਹੈ ਜੀ। ਹਜੇ ਸੱਤ ਤਰੀਕ ਨੂੰ ਦਿਨ ਪੂਰੇ ਆ ਜੀ, ਪੰਜ ਚਾਰ ਦਿਨ ਉੱਤੇ ਵੀ ਲੈ ਜਾਂਦਾ ਪਸ਼ੂ ਕਈ ਵਾਰ।
ਅੱਜ ਤਿੰਨ ਤਰੀਕ ਹੋ ਗਈ, ਸੱਤ ਤਰੀਕ ਨੂੰ ਦਿਨ ਪੂਰੇ ਆ, ਪੰਜ ਚਾਰ ਦਿਨ ਉੱਤੇ ਲੈ ਜਾਓ।
ਹਾਂਜੀ, ਪਹਿਲੇ ਸੂਏ ਦਸ ਗਿਆਰਾਂ ਲੀਟਰ ਦਾ ਚੋਇਆਗਾ।
ਕੀ ਰਿਕਾਰਡ ਆ ਦੁੱਧ ਦਾ ਬਾਈ? ਦਸ ਤੋਂ ਗਿਆਰਾਂ ਲੀਟਰ।
ਹਾਂਜੀ
ਆਰਡਰ ਕਮਾਲ ਦਾ, ਹਜੇ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਹੋਰ ਵੀ ਵਧੀਆ ਤਿਆਰ ਕਰ ਲੂ। ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਰ ਤੇ ਆ। ਕਿਵੇਂ ਆ, ਠੰਡੀ ਸੀਲ ਆ ਬਈ?
ਹਾਂਜੀ, ਪੂਰੀ ਠੰਡੀ ਸੀਲ ਆ, ਕੋਈ ਵਾਸਤਾ ਹੀ ਨਹੀਂ ਇਹਨੂੰ ਐ ਹੈਗਾ, ਜਿਵੇਂ ਮਰਜ਼ੀ ਥਣਾ ਥੁਣਾ ਨੂੰ ਹੱਥ ਮਾਰੀ ਜਾਓ, ਇਹੋ ਜੀ ਕੋਈ ਗੱਲਬਾਤ ਹੀ ਨਹੀਂ।
ਘਰੇ ਰੱਖ। ਠੀਕ ਆ। ਹੂੰ ਸਹੀ ਗੱਲ ਆ ਬਾਈ। ਖੋਲਿਓ ਬਾਈ, ਤੋਰਿਓ ਮਾੜੀ ਜੀ। ਫੁੱਲ ਰਾਜੀ ਆ, ਕੱਦ ਵੱਡ ਚੰਗਾ, ਸਿੰਗ ਕੁਆਲਿਟੀ ਬਹੁਤ ਚੰਗੀ ਆ, ਫੇਸ ਬਹੁਤ ਚੰਗਾ ਬਾਈ। ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਰੱਖਣ ਵਾਲੀ ਆ ਵਧੀਆ ਬਾਈ ਮੱਝ।
ਹਾਂਜੀ ਹਾਂਜੀ ਬਿਲਕੁਲ, ਕੋਈ ਉਹ ਨਹੀਂ ਹੈਗੀ।
ਠੀਕ ਆ ਬਾਈ। ਬਾਈ ਦੇ ਘਰ ਦੀ ਮੱਝ ਆ, ਬਾਈ ਕਹਿੰਦਾ ਘਰੇ ਰੱਖਣ ਵਾਲੀ ਆ, ਚੰਗਾ ਦੁੱਧ ਪਾਇਆ ਬਾਈ, ਤੋਰਾ ਤਾਰਾ ਚੰਗਾ, ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ। ਲੇਵਾ ਕਰਮ ਵਾਲੀ ਨੇ ਦਿਨਾਂ ਤੇ ਜਾ ਕੇ ਬਹੁਤ ਸੋਹਣਾ ਤਿਆਰ ਕਰਨਾ। ਕੀ ਮੁੱਲ ਆ ਬਾਈ ਇਹਦਾ ਫਿਰ?
ਮੁੱਲ ਬਾਈ ਇੱਕ ਲੱਖ ਪੱਚੀ ਹਜ਼ਾਰ ਰੁਪਏ,
ਇੱਕ ਲੱਖ ਪੱਚੀ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਵੀਰੇ?
ਮੌਕੇ ਤੇ ਮਾਨਤਾਨ ਕਰ ਦਾਂਗੇ ਬਾਈ। ਕੋਈ
ਠੀਕ ਆ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ ਤੇ ਥਣ ਲੇਵਾ ਬਹੁਤ ਚੰਗਾ, ਕੱਚੀ ਕੱਚੀ ਆ, ਬਸ ਦਿਨ ਹਜੇ ਲੈਂਦੀ ਆ, ਉਹਨਾਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ। ਨੇੜ ਤੋਂ ਚੈੱਕ ਕਰੋ, ਲੇਵਾ ਕਮਾਲ ਆ, ਠੰਡੀ ਠੁੰਡੀ ਫੁੱਲ ਆ, ਫੇਸ ਦੇਖੋ, ਸਿੰਗ ਕੁਆਲਿਟੀ ਕਰਮ ਵਾਲੀ ਦੀ ਬਹੁਤ ਚੰਗੀ ਆ। ਅੱਗੇ ਵੀਰੇ ਦੋ ਨੰਬਰ, ਨੀਲੀ ਰਾਵੀ ਦਾ ਕੱਟਾ ਹੈ।
ਨੀਲੀ ਰਾਵੀ ਦਾ ਸਾਹਨ ਹੈ ਜੀ ਇਹ ਆਪ ਜੀ, ਚਾਰ ਪੀਸੀ ਚਾਰ ਸੌ ਅੱਸੀ ਦਾ, ਮਾਂ ਇਹਦੀ ਬੱਲੂ ਟੂ ਦੀ ਆ।
ਕਿਹੜੇ ਟੀਕੇ ਦਾ ਬਾਈ ਇਹ? ਓਕੇ ਠੀਕ ਆ। ਮਾਂ ਦਾ ਦੁੱਧ ਬਾਈ
ਪੰਦਰਾਂ ਲੀਟਰ ਪਹਿਲੇ ਸੂਏ ਚ ਹੋਇਆ ਜੀ। ਮਾਂ ਵੀ ਆਪਣੇ ਕੋਲੇ ਖੜੀ ਆ, ਉਹ ਖੜੀ ਆ, ਵੀਡੀਓ ਮਾਰ ਦੋ।
ਪੰਦਰਾਂ ਲੀਟਰ। ਠੀਕ ਆ।
ਸੂਣ ਵਾਲੀ ਆ ਜੀ ਹੁਣ ਦੂਜੇ ਸੂਏ।
ਹੂੰ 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 ਮਾਂ ਇਹਦੀ ਆ ਖੜੀ ਆ ਬਈ, ਸੂਣ ਵਾਲੀ ਆ, ਦੂਜਾ ਸੂਆ ਸੂਣ ਵਾਲੀ ਆ।
ਹਾਂਜੀ,
ਠੀਕ ਆ ਬਾਈ। ਆ ਖੋਲਿਓ ਬਈ, ਤੋਰਿਓ। ਕਿੰਨੀ ਕੁ ਉਮਰ ਹੋ ਗਈ ਨੀ?
ਉਮਰ ਇਹਦੀ ਹੈਗੀ ਆ ਜੀ ਗਿਆਰ੍ਹਵੇਂ ਮਹੀਨੇ ਚ ਦੋ ਸਾਲਾਂ ਦਾ ਹੋ ਜੀ।
ਅੱਛਾ, ਗਿਆਰ੍ਹਵੇਂ ਮਹੀਨੇ 'ਚ ਦੋ ਸਾਲਾਂ ਦਾ ਹੋ ਜਾਣਾ।
ਹਾਂਜੀ।
ਅੱਠਵਾਂ ਨੌਵਾਂ ਮਹੀਨਾ ਚੱਲਦਾ ਹੁਣ ਬਈ। ਆ ਤੋਰਾ ਤਾਰਾ ਦੇਖੋ ਬਈ, ਚੰਗਾ ਕੱਟਾ ਸਮਿਆ ਪੜਿਆ, ਨੀਲੀ ਰਾਵੀ ਆ, ਚੰਗੇ ਟੀਕੇ ਦਾ ਬਈ, ਤੇ ਮਾਂ ਵੀ ਇਹਦੀ ਚੰਗੀ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ, ਤੇ ਟੈਸਟੀਕਲ ਵੀ ਜਿਹੜੇ ਚੰਗੇ ਆ ਗਏ ਬਈ। ਪਿੱਠ ਪੁੜਾ ਚੈੱਕ ਕਰੋ, ਪਿੱਠ ਪੁੜਾ ਚੰਗਾ ਪੱਧਰ ਆ, ਰਾਜੀ ਰੂਜੀ ਚੰਗਾ ਸਮਿਆ ਪਲਿਆ ਹਨਾ। ਹੂੰ ਮੱਝਾਂ ਹਜੇ ਕ੍ਰਾਸ ਤਾਂ ਨਹੀਂ ਲੱਗਿਆ ਬਈ?
ਨਹੀਂ, ਹਜੇ ਨਹੀਂ ਲੱਗਿਆ ਜੀ ਕ੍ਰਾਸ ਕਰਨਾ, ਹਜੇ ਛੱਡਿਆ ਨਹੀਂ ਜੀ ਅਸੀਂ। ਬਾਕੀ ਬਾਕੀ ਹਜੇ ਹੈ ਛੋਟਾ ਹੈਗਾ।
ਠੀਕ ਆ। ਹੂੰ ਹਜੇ ਉਮਰ ਛੋਟੀ ਆ ਬਾਈ। ਕੀ ਮੁੱਲ ਆ ਵੀਰੇ ਇਹਦਾ?
ਪੰਤਾਲੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੀ ਵੀਰੇ?
ਹਾਂਜੀ, ਕਰਾਂਗੇ ਜੀ ਆਏ ਦਾ ਮਾਨਤਾਨ ਫੁੱਲ।
ਪੰਤਾਲੀ ਹਜ਼ਾਰ, ਠੀਕ ਆ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਰੱਖਿਆ ਬਾਈ ਨੇ। ਫੇਸ ਦੇਖੋ ਬਾਈ, ਕੱਟ ਕੁੱਟ ਪੂਰੇ ਚੰਗੇ ਆ, ਨੀਲੀ ਰਾਵੀ ਦੇ। ਅੱਖਾਂ ਉੱਖਾਂ ਦੇਖੋ ਬਾਈ, ਸਿੰਗ ਵੀ ਨੇੜੇ ਮੋੜੂਗਾ, ਹਜੇ ਉਮਰ ਛੋਟੀ ਹੋਈ ਆ ਬਾਈ, ਤੇ ਰਾਜੀ ਰੂਜੀ ਬਹੁਤ ਆ। ਤੇ ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਨਾ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।